ਕੋਰੇ ਕੋਰੇ ਕੁੰਡੇ ਵਿੱਚ ਚਟਣੀ ਮੈਂ ਰਗੜਾਂ, ਕੋਰੇ ਕੋਰੇ ਕੁੰਡੇ ਵਿੱਚ। ਕੋਲੇ ਬੈਠਾ ਲੜਦਾ ਸੀ ਨੀ ਉਹਦਾ ਚਿੱਤ ਚਟਣੀ ਨੂੰ
ਕਰਦਾ ਸੀ ਉਹਦਾ ਚਿੱਤ
ਚੱਕਦਾ ਚਟਣੀ ਕਰਦਾ ਸੀ ਨੀ ਚਟਣੀ। ਨੀ ਮੈਨੂੰ ਤਾਂ ਕਹਿੰਦਾ ਪੇਕੇ ਨਹੀਂ ਜਾਂਦੀ, ਮੈਨੂੰ ਤਾਂ ਕਹਿੰਦਾ ਪੇਕੇ ਨਹੀਂ ਜਾਂਦੀ, ਜਦ ਮੈਂ ਉੱਠ ਗਈ ਪੇਕੇ ਨੀ ਜੈ ਵੱਡੀ ਤੱਕ ਲਸਣਾ ਰੂੜੀ ਤੇ ਚੜ ਚੜ ਦੇਖੇ, ਵੱਡੀ ਤੱਕ ਲਸਣਾ ਦੇਖੇ ਨੀ ਜੈ ਵੱਡੀ ਤੱਕ ਲਸਣ। ਪੱਚੀਆਂ ਪਿੰਡਾਂ ਦਾ ਮੇਰਾ ਢੋਲ ਨੀ ਸਿਪਾਹੀ, ਨਿੱਤ ਦਾ ਨੀ ਜਾਣਾ ਉਹਦਾ ਕੰਮ ਸਰਕਾਰੀ। ਮੇਰਾ ਤਾਂ ਮੰਦੜਾ ਹਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ, ਦੱਸ
ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ।
ਰਾਂਝੇ ਦਾ ਤੂੰ ਕੱਢੇ ਨੀ ਰੁਮਾਲ ਧੀਏ ਮੇਰੀਏ, ਰਾਂਝੇ ਦਾ ਤੂੰ ਕੱਢੇ ਨੀ ਰੁਮਾਲ ਧੀਏ ਰਾਂਝੇ ਦਾ ਤੂੰ ਕੱਢੇ।
ਮੇਰੀਏ,
ਕੋਠੇ ਮਗਰ ਨਸੂੜੀਆਂ ਵੇ, ਦਿਨ ਲੜਦਾ ਤੇ ਰਾਤੀ ਗੱਲਾਂ ਵੇ, ਦਿਨ ਲੜਦਾ ਤੇ ਰਾਤੀ ਗੱਲਾਂ
ਗੂੜੀਆਂ ਵੇ, ਦਿਨੇ ਲੜਦਾ ਤੇ ਰਾਤੀ ਗੱਲਾਂ ਗੂੜੀਆਂ।
ਹਾਂਜੀ, thank you ਜੀ। ਬੋਲੀਆਂ ਬਹੁਤ ਸੋਹਣੀਆਂ ਸੀਗੀਆਂ, ਬਹੁਤ ਪਿਆਰੀਆਂ ਜਿਹੀਆਂ ਬੋਲੀਆਂ, ਤੁਹਾਡੇ ਵਰਗੀਆਂ ਹੀ ਸੀਗੀਆਂ, ਪਰ ਇਹ ਧੀਆਂ ਤੇ ਨਹੀਂ ਸੀਗੀਆਂ।
ਨੀ ਮੈਨੂੰ ਤਾਂ ਕਹਿੰਦਾ ਪੇਕੇ ਨਹੀਂ ਜਾਂਦੀ, ਮੈਨੂੰ ਤਾਂ ਕਹਿੰਦਾ ਪੇਕੇ ਨਹੀਂ ਜਾਂਦੀ, ਜਦ ਮੈਂ ਤੁਰ ਗਈ ਪੇਕੇ ਨੀ ਜੈ ਵੱਡੀ ਤੱਕ ਲਸਣਾ ਰੂੜੀ ਤੇ ਚੜ ਚੜ
ਦੇਖੇ ਨੀ ਜੈ
ਰੂੜੀ ਦਾ ਕਲਸ਼ਣਾ ਰੂੜੀ ਚੜ ਚੜ ਵੇਖੇ
ਨੀ ਜੈ ਵੱਡੀ ਦਾ ਕਲਸ਼ਣਾ ਰੂੜੀ ਚੜ ਚੜ ਵੇਖੇ।
Thank you ਜੀ, thank you. ਹੋਰ ਕੋਈ ਜਿਹੜਾ ਤੀਆਂ ਤੇ ਪੰਜ ਬੋਲੀਆਂ ਪਾ ਸਕਦਾ ਜੀ?
ਕਹਿੰਦੇ ਐਸ਼ ਕੌਰ, ਐਸ਼ ਕੌਰ ਜਿਹੜੇ ਆਤਮਾ ਸਿੰਘ ਬੁੱਢੇ ਵਾਲਿਆਂ ਦੇ ਨਾਲ, ਐਸ਼ ਕੌਰ ਕਹਿੰਦੇ ਬੋਲੀਆਂ। ਐਸ਼ ਕੌਰ ਕਹਿੰਦੇ ਮੈਂ ਪਾਉਂਗੀ।
ਤੁਸੀਂ ਪਾਓਗੇ? ਤੀਆਂ ਦੇ ਉੱਤੇ ਪਾਉਣੀਆਂ ਪੰਜ ਬੋਲੀਆਂ।
ਮੈਂ ਚਾਰ ਕਰ।
ਹਾਂਜੀ, ਪਲੀਜ਼ ਆ ਜਾਓ, ਇੱਥੇ ਆ ਜਾਓ।
ਤੀਆਂ ਨੂੰ ਲੈ ਆਈ ਵੀਰ ਨਾ ਸੱਸ ਕੰਜਰੀ ਬੋਲੀ ਮਾਰੇ, ਤੀਆਂ ਨੂੰ ਲੈ ਆਈ ਵੀਰ ਨਾ ਸੱਸ ਕੰਜਰੀ
ਬੋਲੀਆਂ ਮਾਰੇ।
ਬਹੁਤੇ ਆ
ਭਰਾਵਾਂ ਵਾਲੀਏ ਤੈਨੂੰ ਤੀਆਂ ਤੇ ਲੈਣ ਨਾ ਆਏ, ਬਹੁਤੇ ਆ ਭਰਾਵਾਂ ਵਾਲੀਏ ਤੈਨੂੰ ਤੀਆਂ ਲੈਣ ਨਾ ਆਏ।
ਸੱਸੇ ਨੀ ਵੜੇਵੇਂ ਅੱਖੀਏ, ਤੈਥੋਂ ਡਰਦੇ ਲੈਣ
ਨਾ ਆਏ। ਸੱਸੇ ਨੀ ਵੜੇਵੇਂ ਅੱਖੀਏ, ਤੈਥੋਂ ਡਰਦੇ ਲੈਣ ਨਾ ਆਏ।
ਤੀਆਂ ਜ਼ੋਰ ਲੱਗੀਆਂ,
ਜ਼ੋਰੋ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ।
ਪੰਜ ਹੋ ਗਏ।
Very good.
ਹਾਂਜੀ, ਬਹੁਤ ਵਧੀਆ, ਬਹੁਤ ਵਧੀਆ। ਤੁਸੀਂ ਸਾਰੇ ਉਦਾਸ ਜੇ ਕਿਉਂ ਬੈਠੇ ਹੋ? ਕਿਤੇ ਮੀਂਹ 'ਚ ਤਾਂ ਨਹੀਂ ਭਿੱਜ ਗਏ? ਅਸਾਂ ਮੀਂਹ ਵੀ ਬੰਦ ਕਰਾਇਆ ਸੀ। ਤੁਸੀਂ ਕਿਉਂ ਨਹੀਂ ਬੋਲੀ ਚੱਕਦੇ? ਹਾਂਜੀ, ਲੈ ਇੱਕ ਬੋਲੀ ਚੱਕੋ ਫਿਰ। ਤੀਆਂ ਜ਼ੋਰ ਲੱਗੀਆਂ,
ਜ਼ੋਰੋ ਜ਼ੋਰ ਲੱਗੀਆਂ,
ਸਾਡੇ ਮਨੀਲਿਆਂ ਦੇ ਵਿੱਚ ਤੀਆਂ ਜ਼ੋਰ ਲੱਗੀਆਂ, ਸਾਡੇ ਮਨੀਲੇ ਸ਼ਹਿਰ ਵਿੱਚ ਤੀਆਂ ਜ਼ੋਰ ਲੱਗੀਆਂ, ਸਾਡੇ ਮਨੀਲੇ ਸ਼ਹਿਰ ਵਿੱਚ ਤੀਆਂ ਜ਼ੋਰ ਲੱਗੀਆਂ।
ਓਕੇ ਜੀ, thank you. ਹੱਸਦੇ ਰਹੋ, ਹੱਸਦੇ ਰਹੋ ਜੀ। ਇਹਨਾਂ ਦਾ ਪ੍ਰਾਈਜ਼ ਦਿਓ ਜੀ, ਐਸ਼ ਕੌਰ। ਹਾਂਜੀ, ਇਸ ਤੋਂ ਬਾਅਦ ਨੈਕਸਟ ਆਪਾਂ ਬੋਲੀ ਪਾਉਣੀ ਹੈ ਜੇਠ ਤੇ, ਪੰਜ ਬੋਲੀਆਂ ਜੇਠ ਤੇ। ਓਕੇ। ਇਹ ਨਿੱਕਾ ਜਿਹਾ ਉਪਰਾਲ- ਉਪਰਾਲਾ ਹੈਗਾ ਜੀ ਹੱਸਣ ਖੇਡਣ ਦਾ। ਹੈਲੋ।
ਹਾਂਜੀ ਦੀਦੀ, ਇਹ ਪਹੁੰਚ ਚੁੱਕੇ।
ਹਾਂਜੀ, ਤੁਸੀਂ ਬੋਲੀ ਪਾਉਣੀ ਸੀ ਤੀਆਂ ਤੇ? ਹਾਂ, ਬਹੁਤ ਵਧੀਆ। ਆਓ ਜੀ, ਆਓ ਜੀ।
ਇਹਦੇ ਮਾਰੋ ਨੀ ਲਿਆ ਕੇ ਮੋੜਾ ਜੰਡ ਦਾ, ਤੀਆਂ ਵਿੱਚ ਲੈਣ ਆ ਗਿਆ। ਇਹਦੇ ਮਾਰੋ ਨੀ ਕਮਾ ਕੇ ਮੋੜਾ ਜੰਡ ਦਾ,
ਤੀਆਂ ਵਿੱਚ ਲੈਣ ਆ ਗਿਆ। ਇਹਦੇ ਮਾਰੋ ਨੀ ਕਮਾ ਕੇ ਮੋੜਾ ਜੰਡ ਦਾ, ਤੀਆਂ ਵਿੱਚ ਲੈਣ ਆ ਗਿਆ।
ਜੇਠ ਪਾਉਣੀ ਆ।
ਜੇਠ ਦੀਆਂ ਪਾ ਦਿਓ ਜੀ।
ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਨੂੰ ਪੰਜ ਸੱਤ ਕਹਿ ਗਿਆ ਨੀ ਵਿੱਚ ਦਰਵਾਜ਼ੇ ਦੇ।
ਮੁੱਛਾਂ ਚੜਾ ਕੇ ਬਹਿ ਗਏ ਨੀ ਵਿੱਚ ਦਰਵਾਜ਼ੇ ਦੇ, ਮੁੱਛਾਂ ਚੜਾ ਕੇ ਬਹਿ ਗਏ ਨੀ ਵਿੱਚ ਦਰਵਾਜ਼ੇ ਦੇ, ਮੁੱਛਾਂ ਚੜਾ ਕੇ ਬਹਿ ਗਏ ਨੀ ਵਿੱਚ ਦਰਵਾਜ਼ੇ ਦੇ।
ਪੱਖੀ ਜੇਠ ਦਾ ਢਿੱਡ ਦੁਖਦਾ,
ਮੇਰੀ ਦੁੱਖ ਦੀ ਵੱਖੀ ਜੇਠ ਦਾ ਢਿੱਡ ਦੁਖਦਾ, ਮੇਰੀ ਦੁੱਖ ਦੀ ਵੱਖੀ ਜੇਠ ਦਾ ਢਿੱਡ ਦੁਖਦਾ, ਮੇਰੀ ਦੁੱਖ ਦੀ ਵੱਖੀ।
ਜੇਠ ਨੂੰ ਬਿਲਕਣ ਦਿਓ, ਮੈਨੂੰ ਦੇ ਦਿਓ ਫੱਕੀ, ਜੇਠ ਨੂੰ ਬਿਲਕਣ ਦਿਓ,
ਮੈਨੂੰ ਦੇ ਦਿਓ ਫੱਕੀ, ਜੇਠ ਨੂੰ ਮੈਨੂੰ ਦੇ ਦਿਓ ਫੱਕੀ।
ਫਿਰਕਣ ਦਿਓ,
ਮੈਂ ਤਾਂ
ਜੇਠ ਨੂੰ ਜੀ ਜੀ ਕਹਿੰਦੀ, ਮੈਨੂੰ ਕਹਿੰਦਾ ਫੋਟ ਜੇਠ ਨੂੰ
ਅੱਗ ਲੱਗ ਜੇ, ਸਣੇ ਪਜਾਮੇ ਕੋਟ ਜੇਠ ਨੂੰ ਅੱਗ ਲੱਗ ਜੇ, ਸਣੇ ਪਜਾਮੇ ਕੋਟ ਜੇਠ ਨੂੰ ਅੱਗ ਲੱਗ ਜੇ। ਅ, ਹਾਂਜੀ, ਮੈਂ ਇੱਕ ਰਿਕੁਐਸਟ ਕਰੂੰਗੀ ਸੁੱਖੀ ਦੀਦੀ ਵੱਲੋਂ ਇਹ ਸੀ ਕਿ ਇੱਕ ਜਾਣਾ ਪੰਜ ਬੋਲੀਆਂ ਪਾਵੇ ਜੀ ਜੇਠ ਤੇ। ਅ, ਹਾਂ, ਚਲੋ ਤੁਸੀਂ, ਹਾਂਜੀ, ਤੁਸੀਂ ਸ਼ੇਅਰ ਕਰਕੇ ਪਰ
ਮੇਰੇ ਜੇਠ ਦਾ ਮੁੰਡਾ, ਮੇਰੇ ਜੇਠ ਦਾ ਮੁੰਡਾ ਨੀ ਬੜਾ ਪਾਪੀ, ਨਾਲੇ ਮਾਰੇ
ਅੱਖੀਆਂ, ਨਾਲੇ ਆਖੇ ਚਾਚੀ, ਨਾਲੇ ਮਾਰੇ ਅੱਖੀਆਂ, ਨਾਲੇ ਆਖੇ ਚਾਚੀ,
ਚਾਚੀ ਸੁਰਮਾ ਪਾ ਚਾਚੀ,
ਇਹ ਮਲਾ ਚਾਚੀ ਨੀ ਸੁਰਮਾ ਪਾ ਚਾਚੀ, ਅੱਖ ਮਲਾ ਚਾਚੀ।
ਮੇਰੇ ਜੇਠ ਦੇ ਪੁੱਠੇ ਦਿਨ ਆਏ।
ਹਾਂਜੀ ਭਾਜੀ, ਢੋਲ ਨਾਲ support ਕਰੋ।
ਪਾਵੇ ਜੱਫੀਆਂ, ਮੇਰੇ ਜੇਠ ਦੇ ਪੁੱਠੇ ਦਿਨ ਆਏ, ਕਿੱਕਰਾਂ ਨੂੰ ਪਾਵੇ ਜੱਫੀਆਂ, ਮੇਰੇ ਜੇਠ ਦੇ
ਪੁੱਠੇ ਦਿਨ ਆਏ।
ਜੇਠ ਨੇ ਜੇਠਾਣੀ ਕੁੱਟੀ, ਐਨੀ ਕੁੜਤੀ ਪਾੜਤੀ, ਜੇਠ ਨੇ ਜੇਠਾਣੀ ਕੁੱਟੀ, ਐਨੀ
ਐਨੀ ਕੁੜਤੀ ਪਾੜਤੀ, ਜੇਠ ਨੇ ਜੇਠਾਣੀ ਕੁੱਟੀ, ਐਨੀ ਕੁੜਤੀ ਪਾੜਤੀ, ਜੇਠ ਨੇ ਜੇਠਾਣੀ ਕੁੱਟੀ
ਨੀ ਕੁੜਤੀ ਪਾੜਤੀ।
ਬੋਲੀਆਂ ਤਾਂ ਜੀ ਪੰਜ ਗਈਆਂ ਸੀਗੀਆਂ, ਮੈਨੂੰ ਲੱਗਦਾ ਕਾਫੀ ਹੋ ਗਈਆਂ ਬੋਲੀਆਂ। ਹਾਂਜੀ, ਪਰ ਇਹ ਇੱਕ ਜਾਣੇ ਨੇ ਪਾਉਣੀਆਂ ਸੀਗੀਆਂ, ਆਪਾਂ ਸਾਰਿਆਂ ਨੇ ਰਲ ਕੇ ਪਾਈਆਂ, ਇਹ ਵੀ ਗੁੱਡ ਆ। ਤੇ ਹੁਣ ਕੋਈ ਔਖਾ ਜਿਹਾ ਕੁਛ ਹੋਰ ਲੈ ਲਈਏ ਆਪਾਂ?
ਹਾਂਜੀ।
ਕਾਹਦੇ ਤੇ ਪਵਾਈਏ ਮਨਦੀਪ? ਮੈਨੂੰ ਲੱਗਦਾ ਇਹ ਸੌਖਾ ਸੀ ਤਾਂ ਹੀ ਇੰਨੀਆਂ ਆ ਗਈਆਂ ਬੋਲੀਆਂ।
ਬਿਲਕੁਲ ਬਿਲਕੁਲ।
ਹਾਂਜੀ।
ਤਰਿੰਜਣ।
ਤਰਿੰਜਣਾ ਤੇ, ਤੀਆਂ ਤੇ ਹੋ ਗਈ ਆਪਣੀ।
ਹਾਂ, ਤੀਆਂ ਤੇ।
ਹਾਂਜੀ, ਤੀਆਂ ਤੇ ਹੋ ਗਈਆਂ ਨੇ। ਅੱਛਾ ਜੀ, ਕਾਂਟਿਆਂ ਤੇ ਪਾ ਦਿਓ, ਤਿੰਨ ਹੀ ਪਾ ਦਿਓ।
ਕਾਂਟਿਆਂ ਤੇ, ਬਿਲਕੁਲ ਕਾਂਟੇ।
ਕਾਂਟਿਆਂ ਤੇ ਬੋਲੀਆਂ ਪਾ ਦਿਓ ਤਿੰਨ।